ਕਿੱਡਾ ਵੱਡਾ ਜੋਕਰ ਜਿਹੜਾ ਉਹ ਬਣਿਆ ਹੋਇਆ। ਤੇ ਇਸ ਤਰ੍ਹਾਂ ਨਵੀਆਂ ਨਵੀਆਂ ਚੀਜ਼ਾਂ ਇਹ ਮੇਲੇ ਦੇ ਵਿੱਚ ਦੇਖਣ ਨੂੰ ਜਿਹੜੀਆਂ ਉਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ। ਸ਼ਹਿਰ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ Rakh Bagh ਦੇ ਵਿੱਚ ਬਹੁਤ ਵੱਡਾ ਦੁਸ਼ਹਿਰੇ ਦਾ ਮੇਲਾ। ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਣਾ Rakh Bagh ਦਾ ਤੁਹਾਨੂੰ ਮੇਲਾ ਦਿਖਾਵਾਂਗੇ। ਤੇ ਇਹ ਸ਼ਹਿਰ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਮੇਲਾ ਜਿਹੜਾ ਕਿ ਦੁਸ਼ਹਿਰੇ ਤੱਕ ਚੱਲਣਾ ਹੈ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ, ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡਾ ਇਹ ਮੇਲਾ ਲੱਗਿਆ ਹੋਇਆ, ਬਹੁਤ ਵੱਡੇ ਵੱਡੇ ਇਹ ਮੇਲੇ ਦੇ ਵਿੱਚ ਜਿਹੜੇ ਉਹ ਝੂਲੇ ਲੱਗੇ ਹੋਏ ਨੇ। ਬਹੁਤ ਵੱਡਾ ਇਹ ਮੇਲਾ, ਇਹ ਦੁਸ਼ਹਿਰੇ ਤੱਕ ਚੱਲਣਾ ਹੈ। ਇੱਥੋਂ ਹੀ ਦੁਕਾਨਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ। ਮੇਲੇ ਦੀ ਐਂਟਰੀ ਤੋਂ ਪਹਿਲਾਂ ਹੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਇੱਥੇ, ਕੁਝ ਬੱਚਿਆਂ ਦੇ ਆਹ ਖਿਡੌਣੇ ਵਾਲੀਆਂ ਹੋ ਗਈਆਂ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਇਹ ਦਿਖਾਉਂਦੇ ਹਾਂ ਕਿ ਮੇਲਾ ਜਾ ਕੇ। ਤੇ ਬਹੁਤ ਵੱਡੇ ਵੱਡੇ ਇਹ ਮੇਲੇ ਦੇ ਵਿੱਚ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵੱਡੇ ਵੱਡੇ ਝੂਲੇ ਜਿਹੜੇ ਮੇਲੇ ਵਿੱਚ ਉਹ ਲੱਗੇ ਹੋਏ ਨੇ। ਤੇ ਆਹ ਸਾਈਡ ਤੋਂ ਜਿਹੜੀ ਐਂਟਰੀ ਉਹ ਬਣੀ ਹੋਈ ਹੈ, ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਜਿਹੜੀ ਉਹ ਮੇਲੇ ਦੇ ਵਿੱਚ ਕਰਦੇ ਹਾਂ। ਤੇ ਇੱਥੇ ਆਪਾਂ ਪਤਾ ਕਰਦੇ ਹਾਂ ਵੀ ਐਂਟਰੀ ਦੀ ਟਿਕਟ ਹੈਗੀ ਕੋਈ। ਤੇ ਸ਼ਾਇਦ ਮੈਨੂੰ ਲੱਗਦਾ ਇੱਧਰ ਸਾਹਮਣੇ ਟਿਕਟ ਕਾਊਂਟਰ ਜਿਹੜਾ ਉਹ ਬਣਿਆ ਹੋਇਆ, ਤੇ ਇੱਥੋਂ ਆਪਾਂ ਪਤਾ ਕਰਕੇ ਫਿਰ ਟਿਕਟ ਲੈ ਕੇ ਤੇ ਅੰਦਰ ਮੇਲੇ ਦੇ ਵਿੱਚ ਜਿਹੜੀ ਉਹ ਐਂਟਰੀ ਕਰਦੇ ਹਾਂ। ਤੇ ਇੱਧਰ ਬਣਿਆ ਹੋਇਆ ਇਹ ਟਿਕਟ ਕਾਊਂਟਰ, ਇੱਥੋਂ ਆਪਾਂ ਟਿਕਟ ਜਿਹੜੀ ਉਹ ਲੈ ਲਈ। ਤੇ ਇੱਕ ਜਣੇ ਦੀ ਇਹ ਪੰਜਾਹ ਰੁਪਏ ਟਿਕਟ ਹੈ, ਐਂਟਰੀ ਟਿਕਟ ਆਪਾਂ ਲੈ ਲਈ। ਤੇ ਚੱਲਦੇ ਹਾਂ, ਟਿਕਟ ਦਿਖਾ ਕੇ ਆਪਾਂ ਜਿਹੜੀ ਐਂਟਰੀ ਜਿਹੜੀ ਉਹ ਲੈਂਦੇ ਹਾਂ। ਬਹੁਤ ਵੱਡੀ ਜਿਹੜੀ ਐਂਟਰੀ ਉਹ ਬਣੀ ਹੋਈ ਹੈ, ਇਹ ਮੇਲੇ ਦੀ ਜਿਹੜੀ ਸਾਰੀ ਐਂਟਰੀ ਬਣੀ ਹੋਈ ਹੈ। ਤੇ ਇੱਥੋਂ ਦੀ ਆਪਾਂ ਜਾਵਾਂਗੇ ਆਹ ਬ੍ਰਿਜ ਉੱਪਰ ਦੀ ਐਂਟਰੀ ਕਰਕੇ। ਚੱਲਦੇ ਹਾਂ ਆਪਾਂ, ਐਂਟਰੀ ਕਰਦੇ ਹਾਂ, ਟਿਕਟ ਆਪਾਂ ਦਿਖਾਤੀ। ਤੇ ਬਹੁਤ ਵੱਡੀ ਐਂਟਰੀ ਇਹ ਬਣੀ ਹੋਈ ਹੈ ਇਹ ਕਾਰਨੀਵਲ ਦੀ। ਤੇ ਫੋਟੋਗ੍ਰਾਫੀ ਵਾਸਤੇ ਇਹ ਬਹੁਤ ਵਧੀਆ, ਇੱਥੇ ਤੁਸੀਂ ਫੋਟੋਗ੍ਰਾਫੀ ਜਿਹੜੀ ਉਹ ਕਰ ਸਕਦੇ ਹੋ। ਤੇ ਬਹੁਤ ਵੱਡੀ ਐਂਟਰੀ ਜਿਹੜੀ ਉਹ ਬਣਾਈ ਹੋਈ ਹੈ ਇਹ ਮੇਲੇ ਦੀ। ਕਾਫੀ ਸੋਹਣੀ ਜਿਹੜੀ ਐਂਟਰੀ ਬਣਾਈ ਹੋਈ ਹੈ, ਇਹਨੂੰ ਡੈਕੋਰੇਟ ਜਿਹੜਾ ਉਹ ਕੀਤਾ ਹੋਇਆ। ਤੇ ਇਹਦੇ ਬ੍ਰਿਜ ਜਿਹੜਾ ਉਹ ਬਣਾਇਆ ਹੋਇਆ। ਤੇ ਆਹ ਸਾਈਡ ਤੋਂ ਆਪਾਂ ਆਏ ਸੀਗੇ। ਤੇ ਇਸੇ ਤਰ੍ਹਾਂ ਬਹੁਤ ਸੋਹਣੀ ਐਂਟਰੀ ਇਹ ਕਾਰਨੀਵਲ ਦੀ ਜਿਹੜੀ ਬਣਾਈ ਹੋਈ ਹੈ। ਤੇ ਇੱਥੋਂ ਆਪਣੀ ਐਂਟਰੀ ਜਿਹੜੀ ਉਹ ਹੋ ਗਈ ਮੇਲੇ ਦੇ ਵਿੱਚ। ਤੇ ਬਹੁਤ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ, ਛੋਟਿਆਂ ਦੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਹਨਾ, ਬਹੁਤ ਵੱਡੇ ਵੱਡੇ ਝੂਲੇ ਨੇ ਇਹ ਮੇਲੇ ਦੇ ਵਿੱਚ। ਤੇ ਇਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਛੋਟਿਆਂ ਦੇ ਤੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਬਹੁਤ ਸਾਰੇ ਝੂਲੇ ਜਿਹੜੇ ਉਹ ਇੱਥੇ ਹੈਗੇ ਨੇ ਮੇਲੇ ਦੇ ਵਿੱਚ। ਤੇ ਆਹ ਐਂਟਰੀ ਦੇ ਵਿੱਚ ਮੇਲੇ ਦੇ ਸਵਾਗਤ ਕਰਨ ਵਾਸਤੇ ਇੱਥੇ ਹੈਗੇ ਨੇ, ਮੇਲੇ ਦੀ ਐਂਟਰੀ ਦੇ ਵਿੱਚ ਖੜੇ ਨੇ। ਆਹ ਦੇਖੋ, ਤੇ ਇਸ ਤਰ੍ਹਾਂ ਐਂਟਰੀ ਜਿਹੜੀ ਉਹ ਬਣਾਈ ਹੋਈ ਹੈ ਮੇਲੇ ਦੀ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਆਪਾਂ ਦਿਖਾਉਣੇ ਆਗੇ ਹਨਾ ਕੁਛ ਜਿਵੇਂ ਦੁਬਈ ਵਾਲੀਆਂ ਉਹ ਇਮਾਰਤਾਂ ਜਿਹੜੀਆਂ ਸਾਰੀਆਂ ਬਣੀਆਂ ਹੋਈਆਂ ਨੇ, ਜਿਵੇਂ ਬੁਰਜ ਖਲੀਫਾ ਹੋ ਗਿਆ, ਕੁਛ ਐਵੇਂ ਦੀਆਂ ਇਮਾਰਤਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ। ਤੇ ਆਹ ਸਾਈਡ ਸਾਰੀਆਂ ਇਹ ਦੁਬਈ ਵਾਲੀਆਂ ਇਮਾਰਤਾਂ ਬਣੀਆਂ ਹੋਈਆਂ ਨੇ, ਬੁਰਜ ਖਲੀਫਾ ਜਿਹੜਾ ਉਹ ਬਣਾਇਆ ਹੋਇਆ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਇਮਾਰਤਾਂ ਇੱਥੇ ਜਿਹੜੀਆਂ ਬਣੀਆਂ ਹੋਈਆਂ ਨੇ। ਤੇ ਇੱਥੇ ਤੁਸੀਂ ਫੋਟੋਗ੍ਰਾਫੀ ਜਿਹੜੀ ਕਰਵਾ ਸਕਦੇ ਹੋ ਹਨਾ। ਤੇ ਅਲੱਗ-ਅਲੱਗ ਲੋਕੇਸ਼ਨਾਂ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ, ਤੇ ਇਹਨਾਂ ਨੂੰ ਡੈਕੋਰੇਸ਼ਨ ਜਿਹੜਾ ਉਹ ਕੀਤਾ ਹੋਇਆ, ਡੈਕੋਰੇਟ ਕੀਤਾ ਹੋਇਆ ਲਾਈਟਾਂ ਲਾ ਕੇ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਅਲੱਗ-ਅਲੱਗ ਲੋਕੇਸ਼ਨਾਂ ਨੇ, ਤੇ ਇੱਥੇ ਵੀ ਤੁਸੀਂ ਜਿਹੜੀ ਫੋਟੋਗ੍ਰਾਫੀ ਉਹ ਕਰਵਾ ਸਕਦੇ ਹੋ ਹਨਾ। ਤੇ ਆਹ ਜਿਹੜਾ ਚੰਦ ਬਣਾਇਆ ਹੋਇਆ, ਮੂਨ ਬਣਾਇਆ ਹੋਇਆ, ਤੇ ਇਸ ਤਰ੍ਹਾਂ ਫੋਟੋਗ੍ਰਾਫੀ ਵਾਸਤੇ ਕਾਫੀ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ ਇਹ ਮੇਲੇ ਦੇ ਵਿੱਚ, ਇਹ ਕਾਰਨੀਵਲ ਦੇ ਵਿੱਚ। ਇਹ ਸਾਰਾ ਫੋਟੋਗ੍ਰਾਫੀ ਵਾਲੀ ਹੈ। ਤੇ ਇੱਥੋਂ ਤੁਸੀਂ ਫੋਟੋਗ੍ਰਾਫੀ ਜਿਹੜੀ ਖੜ ਕੇ ਉਹ ਕਰਵਾ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆ ਹਨਾ ਜਾ ਕੇ। ਤੇ ਆਹ ਤੁਸੀਂ ਦੇਖੋ ਵੀ ਜੋਕਰ ਕਿੱਡਾ ਵੱਡਾ, ਤੇ ਆਹ ਦੇਖੋ ਕਿੱਡਾ ਵੱਡਾ ਜੋਕਰ ਜਿਹੜਾ ਉਹ ਬਣਿਆ ਹੋਇਆ। ਤੇ ਇਸ ਤਰ੍ਹਾਂ ਨਵੀਆਂ ਨਵੀਆਂ ਚੀਜ਼ਾਂ ਇਹ ਮੇਲੇ ਦੇ ਵਿੱਚ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇਗੀਆਂ। ਤੇ ਇੱਥੇ ਕੁਛ ਆਹ ਝੂਲੇ ਆ ਗਏ ਜਿਵੇਂ ਹਨਾ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਜਿਹੜੇ ਉਹ ਮਿਲ ਜਾਣਗੇ ਇਹ ਕਾਰਨੀਵਲ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਸ਼ਾਪਿੰਗ ਕਰਨ ਵਾਸਤੇ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇੱਥੇ ਹੈਗੀਆਂ ਨੇਗੀਆਂ, ਸ਼ਾਪਿੰਗ ਵੀ ਤੁਸੀਂ ਜਿਹੜੀ ਉਹ ਕਰ ਸਕਦੇ ਹੋ ਹਨਾ। ਤੇ ਆ ਵੀ ਕੁਝ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਇੱਥੇ ਜਿਹੜੇ ਇਹ ਝੂਲੇ ਹੈਗੇ ਨੇ, ਤੇ ਬਹੁਤ ਨਵੇਂ ਨਵੇਂ ਝੂਲੇ ਜਿਹੜੇ ਕਾਰਨੀਵਲ ਦੇ ਵਿੱਚ ਉਹ ਹੈਗੇ ਨੇ। ਤੇ ਆਹ ਵੀ ਇੱਕ ਝੂਲਾ ਸਾਹਮਣੇ ਵਾਲਾ ਹਨਾ, ਤੇ ਉਹ ਦੇਖੋ ਉੱਪਰ ਕਿੰਨੇ ਜਾਣੇ ਬੈਠੇ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਜਿਹੜੇ ਹੈਗੇ ਨੇ, ਜਦੋਂ ਇਹ ਚਲਾਉਣਗੇ ਉਦੋਂ ਆਪਾਂ ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਕੁਝ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਝੂਲੇ। ਬਹੁਤ ਵੱਡਾ ਇਹ ਮੇਲਾ ਹੈ, ਜਿਵੇਂ ਆਪਾਂ ਹੋਰ ਕਾਰਨੀਵਲ ਕਵਰ ਕਰਦੇ ਹੁੰਦੇ ਆ, ਵੀਡੀਓ ਪਾਉਂਦੇ ਹੁੰਦੇ ਆ ਹੋਰ ਕਾਰਨੀਵਲਾਂ ਦੀ, ਉਹਨਾਂ ਨੂੰ ਬਹੁਤ ਵੱਡਾ ਇਹ ਮੇਲਾ, ਬਹੁਤ ਵੱਡੇ ਵੱਡੇ ਝੂਲੇ ਨੇ। ਤੇ ਇੱਧਰ ਸਾਹਮਣੇ ਜਿਵੇਂ ਆਹ ਚੰਡੋਲ ਆ ਗਿਆ ਨਾ, ਤੇ ਚੰਡੋਲ ਵੀ ਪੂਰਾ ਫੁੱਲ ਹੋਇਆ ਹੋਇਆ। ਤੇ ਇਸ ਤਰ੍ਹਾਂ ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਤੇ ਰਾਤ ਨੂੰ ਹੋਰ ਵੀ ਬਹੁਤ ਸੋਹਣਾ ਵਿਊ ਜਿਹੜਾ ਆਉਂਦਾ ਝੂਲਿਆਂ ਦਾ, ਕਿਉਂਕਿ ਰਾਤ ਨੂੰ ਜਿਹੜੀਆਂ ਉਹ ਲਾਈਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਤੇ ਆਹ ਵਾਲੀ ਸਾਈਡ ਕੁਛ ਕੁ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਹੈਗੇ ਨੇ, ਤੇ ਛੋਟੇ ਬੱਚੇ ਇਹਦੇ ਵਿੱਚ ਬੈਠੇ ਵੀ ਨੇ ਕਿਸ਼ਤੀ ਦੇ ਵਿੱਚ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ ਇਹ ਕਾਰਨੀਵਲ ਦੇ ਵਿੱਚ। ਤੇ ਇੱਥੇ ਕੁਛ ਆਹ ਗੇਮਾਂ ਵੀ ਆ ਗਈਆਂ ਹਨਾ, ਗੇਮਾਂ ਵੀ ਤੁਸੀਂ ਖੇਡ ਸਕਦੇ ਹੋ, ਨਿਸ਼ਾਨੇ ਲਾ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ ਜਿਹੜੀਆਂ ਉਹ ਹੈਗੀਆਂ ਨੇਗੀਆਂ।
ਤੇ ਚੰਡੋਲ ਦੇ ਆਪਾਂ ਬਿਲਕੁਲ ਉਹ ਨੇੜੇ ਆ ਗਏ। ਤੇ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ ਕਾਰਨੀਵਲ ਦੇ ਵਿੱਚ। ਤੇ ਇਸੇ ਤਰ੍ਹਾਂ ਬਹੁਤ ਵੱਡਾ ਇਹ ਮੇਲਾ ਜਿਹੜਾ ਦੁਸਹਿਰੇ ਦੇ ਲੱਗਦਾ ਲੁਧਿਆਣੇ ਦੇ ਵਿੱਚ। ਕਾਫੀ ਦਿਨ ਦਾ ਇਹ ਮੇਲਾ ਹੁੰਦਾ, ਕਾਫੀ ਦਿਨ ਚੱਲਦਾ ਤੇ ਦੁਸਹਿਰੇ ਦੇ ਵਿੱਚ ਹਲੇ ਕਾਫੀ ਦਿਨ ਪਏ ਨੇ ਤੇ ਪਹਿਲਾਂ ਹੀ ਇਹ ਜਿਹੜਾ ਉਹ ਸਟਾਰਟ ਹੋ ਗਿਆ। ਤੇ ਆਹ ਵਾਲੀ ਸਾਈਡ ਜਿਹੜਾ ਇੱਥੇ ਮੰਦਿਰ ਵੀ ਉਹ ਬਣਾਇਆ ਹੋਇਆ ਹਨਾ, ਤੇ ਮੰਦਿਰ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਇਹ ਮੰਦਿਰ ਦੇ ਅੰਦਰ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਤੇ ਬਹੁਤ ਸਾਰੇ ਜਾਣੇ ਉਹ ਜਾ ਵੀ ਰਹੇ ਨੇ ਤੇ ਅੰਦਰ ਆਪਾਂ ਜਾ ਕੇ ਆਵਾਂਗੇ। ਤੇ ਇਧਰੋਂ ਕੁਝ ਹੋਰ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਆ ਵੀ ਕੁਝ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਜਿਹੜੇ ਬਣੇ ਹੋਏ ਨੇ, ਕੁਝ ਬੱਚੇ ਇਹਦੇ 'ਚ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਤੇ ਆਹ ਵਾਲੀ ਸਾਈਡ ਜਿਵੇਂ ਕੁਝ ਬੱਚਿਆਂ ਦੀ ਬੋਟਿੰਗ ਹੋ ਗਈ ਹੈ ਨਾ, ਬੱਚੇ ਬੋਟਿੰਗ ਕਰ ਸਕਦੇ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ ਜਿਹੜੀਆਂ ਉਹ ਹੈਗੀਆਂ ਨੇ ਇਹ ਕਾਰਨੀਵਲ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ ਆਪਾਂ। ਤੇ ਇੱਕ ਚੰਡੋਲ ਆਪਾਂ ਤੁਹਾਨੂੰ ਆਹ ਸਾਈਡ ਦਿਖਾਇਆ ਸੀਗਾ ਹਨਾ, ਤੇ ਇੱਕ ਚੰਡੋਲ ਉਧਰਲੀ ਸਾਈਡ ਹੈ। ਇਸੇ ਤਰ੍ਹਾਂ ਦੋ ਤਿੰਨ ਇੱਥੇ ਜਿਹੜੇ ਚੰਡੋਲ ਨੇਗੇ, ਬਾਕੀ ਹੋਰ ਝੂਲੇ ਵੀ ਕਾਫੀ ਵੱਡੇ ਨੇਗੇ ਇਹ ਕਾਰਨੀਵਲ ਦੇ ਵਿੱਚ ਹਨਾ। ਤੇ ਵੱਡੇ ਵੱਡੇ ਚੰਡੋਲ, ਵੱਡੇ ਵੱਡੇ ਝੂਲੇ ਇੱਥੇ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ ਕਾਰਨੀਵਲ ਦੇ ਵਿੱਚ। ਤੇ ਆ ਵੀ ਕੁਛ ਇੱਥੇ ਝੂਲੇ ਨੇਗੇ ਜਿਹੜੇ ਚੱਲ ਰਹੇ ਨੇ ਹਨਾ ਇੰਜੋਇਮੈਂਟ ਵਾਸਤੇ। ਇੱਥੇ ਬਹੁਤ ਸਾਰੇ ਝੂਲੇ ਨੇ ਤੇ ਕਾਫੀ ਸਾਰੇ ਜਾਣੇ ਇਹਦੇ 'ਚ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਗੋਲ ਗੋਲ ਘੁੰਮਣ ਵਾਲਾ ਝੂਲਾ ਹੈ ਤੇ ਇਸੇ ਤਰ੍ਹਾਂ ਬਹੁਤ ਸਾਰੇ ਇੱਥੇ ਝੂਲੇ ਨੇ। ਤੇ ਇਧਰੋਂ ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ।
टिकी बाद में लड़की चलेगा बाद में लड़की चलेगा बाद में लुकड़ी कुड़ी आएगा बाद में।
ਕਿਸ਼ਤੀ ਹੋ ਗਈ ਜਿਵੇਂ, ਚੰਡੋਲ ਹੋ ਗਏ ਹਨਾ। ਇਸੇ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਤੁਹਾਨੂੰ ਇੱਥੇ ਜਿਹੜੇ ਉਹ ਮਿਲਣਗੇ।
टिकी पचास रुपये।
ਤੇ ਝੂਲੇ ਦੇਖ ਸਕਦੇ ਹੋ, ਇਹ ਮੌਤ ਦਾ ਖੂਹ ਹੈ, ਮੌਤ ਦਾ ਖੂਹ ਵੀ ਤੁਸੀਂ ਇੱਥੇ ਦੇਖ ਸਕਦੇ ਹੋ।
गाड़ी रोक के चल कुड़ी गाड़ी रोक के चल दो मिनट, कुड़ी गाड़ी रोक के चल दो मिनट, कुड़ी गाड़ी रोक के चला दो मिनट,
ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਨਾਲ ਨਾਲ ਇੱਥੇ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਤੇ ਸ਼ਾਪਿੰਗ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ।
और भी जाने वाला लगेगा आपका। चलो भाई
ਤੇ ਇੱਥੋਂ ਜਿਹੜੀ ਮੌਤ ਦੇ ਵਿੱਚ ਜਿਹੜੀ ਐਂਟਰੀ ਆ,
रॉकी कुड़ी गाड़ी चलेगा।
ਤੇ ਇੱਥੋਂ ਤੁਸੀਂ ਦੇਖੋ ਚੰਡੋਲ ਆ ਗਏ।
चलो भाई आगे बढ़िया आगे जाने वाला गड्डी मारुति कार चलेगा।
ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਇਹ ਕਾਰਨੀਵਲ ਦੇ ਵਿੱਚ।
पहली झील पहला बगला इनका डेढ़ का है। चल भाई कहाँ डिगी चल डिगी डिगी आगे बढ़िया गड्डी झील बगला।
ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਵਾਲੀ ਸਾਈਡ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਹੈਗੀਆਂ ਨੇ ਇੱਥੇ। ਤੇ ਆਪਾਂ ਇਧਰੋਂ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਕੁਝ ਸ਼ਾਪਿੰਗ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਜਿਵੇਂ ਕੋਲਡ ਡਰਿੰਕ ਹੋ ਗਿਆ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ।
ਇੰਜੋਇਮੈਂਟ ਵਾਲੀਆਂ। ਤੇ ਇੱਥੇ ਤੁਸੀਂ ਕੁਛ ਆਹ ਗੇਮਸ ਵੀ ਜਿਹੜੀਆਂ ਖੇਡ ਸਕਦੇ ਹੋ ਹਨਾ, ਤੇ ਗੇਮਾਂ ਖੇਡਣ ਵਾਲੀਆਂ ਹਨਾ, ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ। ਗੇਮਾਂ ਖੇਡ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਇਹ ਉਹਦੇ ਕਾਰਨੀਵਲ ਦੇ ਵਿੱਚ, ਮੇਲੇ ਦੇ ਵਿੱਚ। ਤੇ ਆਹ ਜਿਵੇਂ ਨਿਸ਼ਾਨੇ ਲਾਉਣ ਵਾਲੀ ਹੋ ਗਈ ਹਨਾ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਗੇਮਾਂ ਜਿਹੜੀਆਂ ਉਹ ਹੈਗੀਆਂ ਨੇ, ਇਹਨਾਂ ਨਾਲ ਤੁਸੀਂ ਨਿਸ਼ਾਨੇ ਜਿਹੜੇ ਉਹ ਲਾਉਣੇ ਨੇ। ਇਸ ਤਰ੍ਹਾਂ ਕਾਫੀ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ ਇਹ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਧਰ ਕੁਛ ਸ਼ਾਪਿੰਗ ਵਾਲੀਆਂ ਜਿਹੜੀਆਂ ਦੁਕਾਨਾਂ ਉਹ ਬਣੀਆਂ ਹੋਈਆਂ ਨੇ ਹਨਾ, ਤੇ ਸ਼ਾਪਿੰਗ ਵੀ ਜਿਹੜੀ ਤੁਸੀਂ ਉਹ ਕਰ ਸਕਦੇ ਹੋ। ਇੱਥੇ ਕਾਫੀ ਸਾਰੀਆਂ ਦੁਕਾਨਾਂ ਵੀ ਹੈਗੀਆਂ ਨੇ, ਜਿਵੇਂ ਆਹ ਟੈਡੀ ਬੀਅਰ ਹੋ ਗਏ ਹਨਾ, ਹੋਰ ਕਾਫੀ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਆਹ ਜਿਵੇਂ ਟੈਡੀ ਬੀਅਰ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਜਿਹੜੀਆਂ ਉਹ ਦੁਕਾਨਾਂ ਹੈਗੀਆਂ ਨੇ ਕਾਰਨੀਵਲ ਦੇ ਵਿੱਚ। ਤੇ ਕੁਛ ਆਹ ਜਵੈਲਰੀ ਵਾਲੀਆਂ ਹੋ ਗਈਆਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਸਾਰੀਆਂ ਨੇ ਇੱਥੇ। ਜਵੈਲਰੀ ਹੋ ਗਈ, ਕੁਛ ਹੋਰ ਰਬਰ ਬੈਂਡ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਕੁਛ ਬੱਚਿਆਂ ਦੇ ਖਿਡੌਣੇ ਹੋ ਗਏ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਹੋਰ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਆ ਗਿਆ, ਉਹ ਦੁਕਾਨਾਂ ਆ ਗਈਆਂ। ਤੇ ਇੱਧਰ ਨਾਲੇ ਕੁਛ ਜਿਵੇਂ ਆਹ ਹੋ ਗਈਆਂ ਚੂੜੀਆਂ ਹੋ ਗਈਆਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਹੈਗੀਆਂ ਨੇ। ਤੇ ਕੁਛ ਇੱਧਰ ਜਿਵੇਂ ਆਹ ਪੰਜਾਬੀ ਜੁੱਤੀਆਂ ਹੋ ਗਈਆਂ ਹਨਾ, ਪੰਜਾਬੀ ਜੁੱਤੀਆਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਸਕਦੇ ਹੋ। ਬਹੁਤ ਸਾਰੀਆਂ ਪੰਜਾਬੀ ਜੁੱਤੀਆਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ ਮੇਲੇ ਦੇ ਵਿੱਚੋਂ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਇੱਥੇ ਵੀ ਜਿਵੇਂ ਆਹ ਕੁਛ ਜਵੈਲਰੀ ਹੋ ਗਈ ਹਨਾ, ਝੁਮਕੇ ਹੋ ਗਏ, ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਸਾਰੀਆਂ। ਜਵੈਲਰੀ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਆਹ ਕਰੋਕਰੀ ਹੋ ਗਈ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ।
ਤੇ ਇੱਥੇ ਬਣਿਆ ਹੋਇਆ ਮੇਲੇ ਦੇ ਵਿੱਚ ਕੇਦਾਰਨਾਥ ਮੰਦਿਰ। ਤੇ ਚੱਲਦੇ ਆਪਾਂ, ਬਹੁਤ ਸਾਰੇ ਜਣੇ ਜਾ ਰਹੇ ਨੇ ਮੰਦਿਰ ਦੇ ਦਰਸ਼ਨਾਂ ਵਾਸਤੇ। ਤੇ ਇੱਧਰ ਸਟਾਰਟਿੰਗ ਦੇ ਵਿੱਚ ਇੱਥੇ ਜੋੜਾ ਘਰ ਬਣਿਆ ਹੋਇਆ, ਉੱਥੇ ਜੋੜੇ ਜਮ੍ਹਾਂ ਕਰਵਾ ਕੇ ਤੁਸੀਂ ਜਾ ਸਕਦੇ ਹੋ। ਤੇ ਕਾਫੀ ਲੰਬਾ ਰਸਤਾ ਜਿਹੜਾ ਇੱਥੇ ਬਣਿਆ ਹੋਇਆ, ਬਿਲਕੁਲ ਜਿਵੇਂ ਅਸਲੀ ਮੰਦਿਰ ਹੈ ਉਸ ਤਰ੍ਹਾਂ ਹੀ ਬਣਾਇਆ ਹੋਇਆ, ਜਿਵੇਂ ਕੇਦਾਰਨਾਥ ਦਾ ਅਸਲੀ ਮੰਦਿਰ ਹੈ। ਤੇ ਉੱਪਰ ਚੱਲਦੇ ਹਾਂ, ਉੱਪਰ ਜਾ ਕੇ ਆਪਾਂ ਦੇਖਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਜਣੇ ਜਾ ਰਹੇ ਨੇ ਉੱਪਰ ਦਰਸ਼ਨਾਂ ਵਾਸਤੇ। ਕਾਫੀ ਉੱਚਾ ਇਹ ਮੰਦਿਰ ਬਣਾਇਆ ਹੋਇਆ ਤੇ ਕਾਫੀ ਲੰਬਾ ਰਸਤਾ ਉੱਪਰ ਜਾਣ ਵਾਸਤੇ, ਤੇ ਬਹੁਤ ਲੰਬੀ ਲਾਈਨ ਜਿਹੜੀ ਲੱਗੀ ਹੋਈ ਹੈ ਮੰਦਿਰ ਦੇ ਵਿੱਚ ਜਾਣ ਵਾਲਿਆਂ ਦੀ। ਤੇ ਇੱਥੇ ਅੱਗੇ ਵੀ ਇੱਕ ਮੰਦਿਰ ਜਿਹੜਾ ਬਣਿਆ ਹੋਇਆ, ਉੱਥੇ ਵੀ ਸਾਰੇ ਜਣੇ ਦਰਸ਼ਨ ਕਰ ਰਹੇ ਨੇ। ਆਪਾਂ ਨੇੜੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਤੇ ਇੱਥੋਂ ਤੁਸੀਂ ਮੇਲੇ ਦਾ ਵਿਊ ਜਿਹੜਾ ਉਹ ਦੇਖ ਸਕਦੇ ਹੋ ਹਨਾ, ਬਹੁਤ ਖੂਬਸੂਰਤ ਵਿਊ ਆਉਂਦਾ ਜਿਹੜਾ ਉਹ ਮੇਲੇ ਦਾ। ਤੇ ਸਾਰੇ ਝੂਲੇ ਇੱਥੋਂ ਉਹ ਦਿਖਦੇ ਨੇ ਹਨਾ, ਕਿਉਂਕਿ ਮੰਦਿਰ ਇਹ ਕਾਫੀ ਉੱਚੀ ਥਾਂ ਤੇ ਬਣਿਆ ਹੋਇਆ। ਇੱਥੋਂ ਵਿਊ ਤੁਸੀਂ ਦੇਖ ਸਕਦੇ ਹੋ ਮੇਲੇ ਦਾ।
ਨੇੜੇ ਪਹੁੰਚ ਗਏ ਆਪਾਂ ਮੰਦਿਰ ਦੇ ਹਨਾ, ਤੇ ਇੱਥੇ ਮੰਦਿਰ ਜਿਹੜਾ ਉਹ ਬਣਿਆ ਹੋਇਆ ਤੇ ਕੁਛ ਇਸ ਤਰ੍ਹਾਂ ਦਾ ਜਿਹੜਾ ਉਹ ਮੰਦਿਰ ਬਣਾਇਆ ਹੋਇਆ। ਤੇ ਚੱਲਦੇ ਹਾਂ ਆਪਾਂ, ਬਿਲਕੁਲ ਨੇੜੇ ਪਹੁੰਚ ਗਏ ਮੰਦਿਰ ਦੇ ਤੇ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਸਾਰੇ ਇੱਥੇ ਦਰਸ਼ਨ ਕਰਦੇ ਨੇ। ਤੇ ਚੱਲਦੇ ਆਂਗੇ ਇੱਥੇ ਜਿਹੜੀ ਉਹ ਗੁਫਾ ਜਿਹੜੀ ਬਣਾਈ ਹੋਈ ਹੈ ਤੇ ਸਾਰੇ ਇਹਦੇ ਵਿੱਚ ਦੀ ਜਾ ਰਹੇ ਨੇ ਮੱਥਾ ਟੇਕਣ ਤੋਂ ਬਾਅਦ ਚੋਂ। ਤੇ ਆਹ ਬੱਚੇ ਵੀ ਆਏ ਹੋਏ ਨੇ, ਦੇਖੋ ਖੁਸ਼ ਹੋ ਗਏ ਬੱਚੇ, ਖੁਸ਼ ਹੋ ਗਏ। ਹੈਲੋ ਹੈਲੋ ਹੈਲੋ, ਕੈਸੇ ਹੋ? ਅੱਛੇ ਹੋ? Okay okay. ਤੇ ਇਹ ਗੁਫਾ ਜਿਹੜੀ ਉਹ ਬਣੀ ਹੋਈ ਹੈ। ਹੈਲੋ ਹੈਲੋ, ਖੁਸ਼ ਹੋ ਗਏ ਭਾਈ ਬੱਚੇ, ਕਹਿੰਦੇ ਸਾਡੀ ਵੀਡੀਓ ਆ ਗਈ ਵਿੱਚ। ਤੇ ਇਹ ਗੁਫਾ ਜਿਹੜੀ ਬਣਾਈ ਹੋਈ ਆ, ਸਾਰੇ ਫਿਰ ਇੱਥੋਂ ਦੀ ਲੰਘਦੇ ਨੇ। ਤੇ ਹੁਣ ਆਪਾਂ ਬਾਹਰ ਜਾਵਾਂਗੇ ਤੇ ਉੱਪਰ ਜਾਏ। YouTube ਤੇ ਆਏਗੀ, ਯੈਸ YouTube ਤੇ, YouTube Sukh Punjabi Vlogs.
ਤੇ ਮੰਦਿਰ ਦੇ ਵਿੱਚੋਂ ਆਪਾਂ ਆ ਗਏ, ਇੱਧਰ ਕੁਝ ਹੋਰ ਜਿਹੜੇ ਸਾਰੇ ਝੂਲੇ ਲੱਗੇ ਹੋਏ ਨੇ ਤੇ ਸਾਹਮਣੇ ਚੰਡੋਲ ਵੀ ਜਿਹੜਾ ਚੱਲ ਰਿਹਾ ਹੈ। ਤੇ ਜਿਹੜਾ ਉੱਧਰ ਸਾਹਮਣੇ ਝੂਲਾ ਚੱਲ ਰਿਹਾ, ਸਭ ਤੋਂ ਵੱਡਾ ਝੂਲਾ ਹੈ ਇਹ ਮੇਲੇ ਦੇ ਵਿੱਚ, ਤੇ ਇਹ ਬਿਲਕੁਲ ਉੱਪਰ ਚਲਿਆ ਜਾਂਦਾ, ਬਹੁਤ ਉੱਚਾ। ਬਹੁਤ ਸਾਰੇ ਜਾਣੇ ਝੂਲੇ ਦੇ ਵਿੱਚ ਬੈਠੇ ਵੀ ਨੇ ਤੇ ਬਹੁਤ ਨਵੇਂ ਨਵੇਂ ਝੂਲੇ ਦੇਖਣ ਨੂੰ ਮਿਲੇ ਨੇ ਇਹ ਮੇਲੇ ਦੇ ਵਿੱਚ, ਤੇ ਬਹੁਤ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਛ ਹੋਰ ਛੋਟੇ ਬੱਚਿਆਂ ਵਾਲੇ ਝੂਲੇ, ਜਿਵੇਂ ਆਹ ਗੱਡੀਆਂ ਵਾਲੇ ਝੂਲੇ ਆ ਗਏ ਹਨਾ, ਤੇ ਆਹ ਮੋਟਰਸਾਈਕਲ ਵਾਲੇ ਝੂਲੇ। ਤੇ ਸਾਹਮਣੇ ਇੱਕ ਆਹ ਝੂਲਾ ਚੱਲ ਰਿਹਾ, ਇਹ ਵੀ ਬਹੁਤ ਸੋਹਣੀ ਇਹਦੀ ਲੁੱਕ ਹੈ, ਜਿਹੜਾ ਬੈਠਣ ਨੂੰ ਬਣਿਆ ਹੋਇਆ, ਉਹਦੇ 'ਚ ਇਹਨਾਂ ਨੇ ਹਾਰਟ ਬਣਾਇਆ ਹੋਇਆ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ ਇਹ ਮੇਲੇ ਦੇ ਵਿੱਚ। ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਜਿਹੜੀਆਂ ਤੁਸੀਂ ਕਰ ਸਕਦੇ ਹੋ ਇੰਜੋਇਮੈਂਟ ਵਾਸਤੇ।
ਤੇ ਐਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਸਾਹਮਣੇ ਉਧਰ ਜਿਵੇਂ ਟ੍ਰੇਨ ਆ ਗਈ ਤੇ ਟ੍ਰੇਨ ਜਿਹੜੀ ਉਹ ਚੱਲ ਵੀ ਰਹੀ ਹੈ। ਤੇ ਜਿਵੇਂ ਆਹ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ ਹਨਾ, ਦੇਖੋ ਐਸੇ ਤਰ੍ਹਾਂ ਝੂਲਿਆਂ ਤੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋਗੇ। ਤੇ ਆਹ ਜਿਹੜਾ ਸਾਹਮਣੇ ਆਹ ਝੂਲਾ ਆਪਾਂ ਤੁਹਾਨੂੰ ਦਿਖਾਇਆ ਹਨਾ, ਤੇ ਇਹ ਵੀ ਕਾਫੀ ਖਤਰਨਾਕ ਆ। ਤੇ ਇਸ ਤਰ੍ਹਾਂ ਦੇ ਬਹੁਤ ਨਵੇਂ ਨਵੇਂ ਝੂਲੇ ਜਿਹੜੇ ਇੱਥੇ ਉਹ ਹੈਗੇ ਨੇਗੇ ਮੇਲੇ ਦੇ ਵਿੱਚ ਹਨਾ। ਤੇ ਆਹ ਵੀ ਕੁਛ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਇੱਥੇ ਆਹ ਝੂਲੇ ਹੈਗੇ ਨੇ, ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇਗੇ। ਤੇ ਇੱਧਰ ਵੀ ਜਿਵੇਂ ਆਹ ਟ੍ਰੇਨ ਚੱਲ ਰਹੀ ਹੈ ਹਨਾ, ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਇੰਜੋਇਮੈਂਟ ਵਾਸਤੇ ਝੂਲੇ ਨੇ। ਤੇ ਬਹੁਤ ਸਾਰੀਆਂ ਟ੍ਰੇਨਾਂ, ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਹੈਗੇ ਨੇਗੇ ਇਹ ਕਾਰਨੀਵਲ ਦੇ ਵਿੱਚ। ਤੇ ਉਧਰ ਸਾਹਮਣੇ ਵੀ ਆਹ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ ਹਨਾ, ਤੇ ਕਿਸ਼ਤੀ ਤੇ ਵੀ ਤੁਸੀਂ ਜਿਹੜਾ ਇੰਜੋਏ ਕਰ ਸਕਦੇ ਹੋ, ਇੱਥੇ ਵੀ ਤੁਸੀਂ ਝੂਲੇ ਜਿਹੜੇ ਉਹ ਲੈ ਸਕਦੇ ਹੋਗੇ।
ਇਸੇ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ, ਇੰਜੋਏ ਤੁਸੀਂ ਕਰ ਸਕਦੇ ਹੋਗੇ। ਤੇ ਮੇਲੇ ਦੇ ਵਿੱਚ ਭੂਤ ਬੰਗਲਾ ਵੀ ਹੈਗਾ, ਤੇ ਭੂਤ ਬੰਗਲੇ ਦੀ ਜਿਹੜੀ ਐਂਟਰੀ ਟਿਕਟ ਉਹ ਅਲੱਗ ਤੋਂ ਆ, ਤੇ ਇਹਦੇ 'ਚ ਬਹੁਤ ਸਾਰੇ ਜਾਣੇ ਜਾਂਦੇ ਨੇ ਭੂਤ ਬੰਗਲਾ ਦੇਖਣ ਵਾਸਤੇ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ। ਤੇ ਇੱਧਰ ਬਣਿਆ ਹੋਇਆ ਹੈ ਬਾਈ YouTube channel Sukh Punjabi Vlogs, ਬਾਈ ਹੁਣੀ ਕਹਿੰਦੇ ਚੈਨਲ ਦੱਸਿਓ ਸਾਨੂੰ। ਤੇ ਆਹ ਸਾਈਡ ਫਿਸ਼ ਐਕੁਏਰੀਅਮ ਬਣਿਆ ਹੋਇਆ, ਤੇ ਇੱਥੇ ਕਾਫੀ ਸਾਰੀਆਂ ਫਿਸ਼ਸ ਨੇ ਅਲੱਗ-ਅਲੱਗ ਤਰ੍ਹਾਂ ਦੀਆਂ। ਤੇ ਆਹ ਤੁਸੀਂ ਊਂਠ ਦੀ ਸਵਾਰੀ ਵੀ ਜਿਹੜੀ ਉਹ ਲੈ ਸਕਦੇ ਹੋ ਇਹ ਮੇਲੇ ਦੇ ਵਿੱਚ। ਆਹ ਊਂਠ ਬਹੁਤ ਇਹਨਾਂ ਨੇ ਜਿਹੜਾ ਸਜਾਇਆ ਹੋਇਆ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਇਹ ਮੇਲੇ ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਉਹ ਤੁਸੀਂ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਇਹ ਦੁਸਹਿਰੇ ਤੱਕ ਜਿਹੜਾ ਉਹ ਮੇਲਾ ਰਹਿਣਾ। ਤੇ ਇੱਧਰੋਂ ਜਿਵੇਂ ਆਹ ਚੰਡੋਲ ਵੀ ਚੱਲ ਰਿਹਾ ਨਾ, ਤੇ ਇਸ ਤਰ੍ਹਾਂ ਬਹੁਤ ਸਾਰੇ ਵੱਡੇ ਵੱਡੇ ਝੂਲੇ ਹੈਗੇ ਨੇਗੇ ਮੇਲੇ ਦੇ ਵਿੱਚ। ਤੇ ਸਾਰੇ ਜਿਵੇਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਹੈ ਨਾ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ। ਜਿਵੇਂ ਆਹ ਇੱਧਰ ਟ੍ਰੇਨ ਵੀ ਜਿਹੜੀ ਉਹ ਚੱਲ ਰਹੀ ਹੈ ਨਾ, ਇਸੇ ਤਰ੍ਹਾਂ ਇੰਜੋਏ ਤੁਸੀਂ ਜਿਹੜਾ ਉਹ ਕਰ ਸਕਦੇ ਹੋ ਇਹ ਮੇਲੇ ਦੇ ਵਿੱਚ। ਤੇ ਇੱਧਰੋਂ ਜਿਵੇਂ ਹਾਂ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ। ਤੇ ਆ ਬਾਈ ਹੁਣੀ ਆਏ, ਕਿੱਥੋਂ ਆਏ ਹੋ ਬਾਈ? ਇੱਥੋਂ ਹੀ ਲੁਧਿਆਣੇ ਤੋਂ। ਠੀਕ ਆ, ਠੀਕ ਹੈ, ਠੀਕ, ਓਕੇ ਬਾਈ, ਹੋਰ ਵਧੀਆ? ਠੀਕ ਹੈ ਜੀ, ਠੀਕ ਹੈ। ਤੇ ਬਾਈ ਕਹਿੰਦੇ ਅਸੀਂ ਲੁਧਿਆਣੇ ਤੋਂ ਆਏ ਆ। ਤੇ ਇੱਧਰ ਜਿਵੇਂ ਆਹ ਕਿਸ਼ਤੀ ਜਿਹੜੀ ਉਹ ਚੱਲ ਰਹੀ ਹੈ ਹਨਾ, ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਇੰਜੋਇਮੈਂਟ ਵਾਸਤੇ, ਤੁਸੀਂ ਇੰਜੋਏ ਜਿਹੜਾ ਉੱਥੇ ਕਰ ਸਕਦੇ ਹੋ ਮੇਲੇ ਦੇ ਵਿੱਚ। ਤੇ ਆਹ ਜਿਵੇਂ ਇੱਧਰ ਮੌਤ ਦਾ ਖੂਹ ਆਪਾਂ ਤੁਹਾਨੂੰ ਦਿਖਾਇਆ ਸੀ, ਮੌਤ ਦਾ ਖੂਹ ਹੈ ਇੱਥੇ। ਇਸੇ ਤਰ੍ਹਾਂ ਰਾਤ ਤੱਕ ਇਹ ਮੇਲਾ ਜਿਹੜਾ ਚੱਲਦਾ ਹੈ ਨਾ, ਇਸੇ ਤਰ੍ਹਾਂ ਪੂਰਾ ਇਕੱਠ ਹੁੰਦਾ ਮੇਲੇ ਦੇ ਵਿੱਚ। ਤੇ ਆਹ ਵੀ ਇੱਕ ਝੂਲਾ ਇੱਥੇ, ਬਹੁਤ ਨਵੇਂ ਨਵੇਂ ਤਰੀਕੇ ਦੇ ਝੂਲੇ ਤੁਹਾਨੂੰ ਇਹ ਮੇਲੇ ਦੇ ਵਿੱਚ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਇੱਕ ਝੂਲਾ ਆਹ ਸਾਈਡ ਹੈ, ਤੇ ਆਹ ਸਾਈਡ ਵੀ ਝੂਲਾ, ਇਹ ਵੀ ਕਾਫੀ ਖਤਰਨਾਕ ਹੈ, ਇਹ ਹਲੇ ਚੱਲਿਆ ਨਹੀਂ, ਨਹੀਂ ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਹੈਗੇ ਨੇਗੇ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਨਾਲ ਨਾਲ ਜਿਵੇਂ ਕੁਛ ਸ਼ਾਪਿੰਗ ਵਾਲੀਆਂ ਦੁਕਾਨਾਂ ਆ ਗਈਆਂ ਹਨ, ਕੁਛ ਡੈਕੋਰੇਸ਼ਨ ਵਾਲਾ ਸਮਾਨ ਆ ਗਿਆ, ਘਰਾਂ ਦੀ ਡੈਕੋਰੇਸ਼ਨ ਵਾਲਾ ਸਾਰਾ ਸਮਾਨ, ਡੈਕੋਰੇਸ਼ਨ ਤੁਸੀਂ ਕਰ ਸਕਦੇ ਹੋ। ਤੇ ਕੁਛ ਆਹ ਜੁਐਲਰੀ ਆ ਗਈ ਹੈ ਨਾ, ਤੇ ਜੁਐਲਰੀ ਵਾਲੀਆਂ ਕਾਫੀ ਸਾਰੀਆਂ ਇੱਥੇ ਸ਼ਾਪਸ ਹੈਗੀਆਂ ਨੇ, ਸਟਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਤੇ ਇੱਥੇ ਵੀ ਕਾਫੀ ਸਾਰੀ ਜੁਐਲਰੀ ਜਿਹੜੀ ਉਹ ਲਾਈ ਹੋਈ ਹੈ। ਉਹ ਝੂਲਾ ਵੀ ਇੱਕ ਚੱਲ ਰਿਹਾ, ਉਹ ਵੀ ਕਾਫੀ ਖਤਰਨਾਕ ਝੂਲਾ। ਤੇ ਇਸ ਤਰ੍ਹਾਂ ਦੇ ਬਹੁਤ ਨਵੇਂ ਨਵੇਂ ਝੂਲੇ ਜਿਹੜੇ ਇਹ ਮੇਲੇ ਦੇ ਵਿੱਚ ਉਹ ਮਿਲਦੇ ਨੇਗੇ। ਤੇ ਆਹ ਝੂਲਾ ਤੁਸੀਂ ਦੇਖ ਸਕਦੇ ਹੋ ਜਿਵੇਂ, ਆਹ ਵੀ ਕਾਫੀ ਖਤਰਨਾਕ ਹੈ ਤੇ ਘੁੰਮਦਾ ਇਹ ਵੀ। ਤੇ ਇਹ ਮੇਲੇ ਦੇ ਵਿੱਚ ਬਹੁਤ ਨਵੇਂ ਤਰੀਕੇ ਦੇ ਝੂਲੇ ਜਿਹੜੇ ਉਹ ਦੇਖਣ ਨੂੰ ਮਿਲੇ ਨੇ। ਕੁਛ ਬੱਚੇ ਇੱਥੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ, ਤੇ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਸਾਰੀਆਂ ਨਾਲ ਨਾਲ ਦੁਕਾਨਾਂ ਆ ਗਈਆਂ। ਤੇ ਇੱਥੇ ਤੁਸੀਂ ਨਾਮ ਲਿਖਵਾ ਸਕਦੇ ਹੋ ਜਿਵੇਂ ਹਨਾ, ਆਹ ਪਿੱਲੋ ਹੋ ਗਏ, ਇਹਨਾਂ ਤੇ ਆਪਦਾ ਨਾਮ, ਫੋਟੋਆਂ ਜਿਹੜੀਆਂ ਉਹ ਲਗਵਾ ਸਕਦੇ ਹੋ।
ਤੇ ਇੱਥੇ ਇੱਕ ਸੌ ਵੀਹ ਸੈਕਿੰਡ ਦੇ ਲਈ ਲਮਕਣਾ ਹੈ ਤੇ ਜਿਹੜਾ ਇੱਕ ਸੌ ਵੀਹ ਸੈਕਿੰਡ ਪੂਰੇ ਲਮਕ ਗਿਆ, ਉਹਨੂੰ ਹਜ਼ਾਰ ਰੁਪਈਆ ਇੱਥੇ ਜਿਹੜਾ ਇਨਾਮ ਮਿਲੂ, ਹਜ਼ਾਰ ਰੁਪਈਆ ਉਹ ਜਿੱਤ ਜੂ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਹੈਗੀਆਂ ਨੇ ਇਹ ਮੇਲੇ ਦੇ ਵਿੱਚ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸ਼ਹਿਰ ਲੁਧਿਆਣੇ ਦਾ ਮੇਲਾ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।